ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ kaur Deep designer ਤੇ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਕੁੜਤੇ ਪਜਾਮੇ ਦੀ ਜਾਂ ਸ਼ਰਟ ਦੀ ਜਿਹੜੀ ਆਪਾਂ ਜੈਂਟਸ ਦੀ ਕੱਫ ਵਾਲੀ ਬਾਜੂ ਬਣਾਉਂਦੇ ਆ, ਉਹ ਕਿਸ ਤਰ੍ਹਾਂ ਬਣਾਉਣੀ ਆ। ਦੇਖੋ, ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਇਹ ਕੱਪੜੇ ਨੂੰ ਥੋੜ੍ਹਾ ਜਿਹਾ ਟੇਢਾ ਕਰਕੇ ਆਪਾਂ ਨੇ ਇਸ ਤਰ੍ਹਾਂ ਮੋੜ ਲਿਆ। ਇਹ ਆਪਾਂ ਦੋਨੇ ਬਾਹਾਂ ਅਲੱਗ-ਅਲੱਗ ਕਟਿੰਗ ਕਰ ਰਹੇ ਹਾਂ, ਕਿਉਂਕਿ ਜੇ ਆਪਾਂ ਦੋਨੇ ਬਾਹਾਂ ਇਕੱਠੀਆਂ ਕਟਿੰਗ ਕਰਦੇ ਹਾਂ ਤਾਂ ਕੱਪੜਾ ਥੋੜ੍ਹਾ ਸੀਗਾ, ਕੱਪੜਾ ਥੋੜ੍ਹਾ ਹੀ ਰਹਿ ਜਾਂਦਾ ਜੀ, ਕਿਉਂਕਿ ਕੁੜਤੇ ਪਜਾਮੇ ਦਾ ਜਿਹੜਾ ਬਰ ਹੁੰਦਾ ਛੋਟਾ ਹੁੰਦਾ। ਇਸ ਲਈ ਆਪਾਂ ਪਹਿਲਾਂ ਇਹਨੂੰ ਇੱਕ ਬਾਂਹ ਦੀ ਕਟਾਈ ਕਰਾਂਗੇ ਤੇ ਫਿਰ ਆਪਾਂ ਦੂਜੀ ਬਾਂਹ ਦੀ ਕਟਾਈ ਕਰਨੀ ਆ। ਦੇਖੋ, ਇਸ ਤਰ੍ਹਾਂ ਆਪਾਂ ਨੇ ਥੋੜ੍ਹੇ ਜਿਹੇ ਰੇਬ ਕਰਕੇ ਬਾਂਹ ਵਿਛਾ ਲਈ ਹੈ। ਦੇਖੋ, ਇਸ ਤਰ੍ਹਾਂ ਟੇਢਾ ਕਰਕੇ ਕੱਪੜੇ ਨੂੰ ਆਪਾਂ ਨੇ ਸੈੱਟ ਕਰ ਲਿਆ। ਜਿੰਨਾ ਆਪਾਂ ਨੂੰ ਮੋਢਾ ਚਾਹੀਦਾ ਉੱਥੇ ਤੱਕ ਆਪਾਂ ਇਹਨੂੰ ਮੋੜ ਕੇ ਵਿਛਾ ਲਾਂਗੇ। ਦੇਖੋ, ਮੋਢਾ ਇੱਥੇ ਆਪਾਂ ਨੂੰ ਦਸ ਇੰਚ ਚਾਹੀਦਾ, ਉਨੇ ਕੁ ਆਪਾਂ ਇਹਨੂੰ ਮਗਰ ਮੂਹਰੇ ਕੱਪੜੇ ਨੂੰ ਹਟਾ ਸਕਦੇ ਹਾਂ ਆਪਦੇ ਮੇਜਰਮੈਂਟ ਦੇ ਹਿਸਾਬ ਨਾਲ। ਦੇਖੋ, ਹੁਣ ਆਪਣਾ ਇੱਥੋਂ ਜਿਹੜਾ ਪ੍ਰੋਪਰ ਸਹੀ ਆ ਰਿਹਾ ਮੋਢਾ, ਉੱਥੇ ਆਪਾਂ ਇਹਨੂੰ ਕੱਪੜੇ ਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਹਲਕਾ ਜਿਹਾ ਟੇਢਾ ਕਰਕੇ ਫੋਲਡ ਕਰ ਲਿਆ। ਉਸ ਤੋਂ ਬਾਅਦ ਦੇਖੋ, ਆਪਾਂ ਇਹਦੀ ਲੈਂਥ ਲੈ ਲੈਣੀ ਆ ਬਾਂਹ ਦੀ। ਜ਼ਿਆਦਾਤਰ ਆਪਾਂ ਚੌਵੀ ਕੁ ਇੰਚ ਦੀ ਸਾਰੀ ਜਿਹੜੀ ਬਾਂਹ ਦੀ ਲੈਂਥ ਹੁੰਦੀ ਆ, ਚੌਵੀ ਕੁ ਇੰਚ ਦੀ ਉਹ ਤਿਆਰ ਹੁੰਦੀ ਆ ਜੈਂਟਸ ਦੇ ਲਈ। ਜੇ ਆਪਾਂ ਛੋਟੇ ਨਾਪ ਲਈ ਤਿਆਰ ਕਰ ਸਕਦੇ ਹਾਂ ਤਾਂ ਘੱਟ ਵੱਧ ਹੋ ਸਕਦੀ ਆ, ਤੇ ਇੱਥੇ ਬਾਕੀ ਚੌਵੀ ਕੁ ਇੰਚ ਦੀ ਬਾਜੂ ਜਿਹੜੀ ਹੁੰਦੀ ਆਪਾਂ ਤਿਆਰ ਕਰਦੇ ਹੁੰਦੇ ਹਾਂ। ਸੋ ਉਹਦੇ ਹਿਸਾਬ ਨਾਲ ਆਪਾਂ ਨੇ ਲੰਬਾਈ ਲੈ ਲੈਣੀ ਆ। ਕੱਪੜੇ ਨੂੰ ਬਿਲਕੁਲ ਸਹੀ ਕਰਦੇ ਰਹਿਣਾ ਨਾਲ ਨਾਲ। ਜੇ ਤੁਹਾਨੂੰ ਲੱਗਦਾ ਵੀ ਕਿਤੋਂ ਵਲ ਪੈ ਰਿਹਾ ਤਾਂ ਉਹਨੂੰ ਆਪਾਂ ਨਾਲ ਦੀ ਨਾਲ ਸਹੀ ਕਰਕੇ ਫਿਰ ਆਪਾਂ ਇਹਦੇ ਨਿਸ਼ਾਨ ਲਾਉਣੇ ਨੇ। ਇੱਧਰੋਂ ਵੀ ਆਪਾਂ ਉਨੀ ਲੰਬਾਈ ਤੇ ਨਿਸ਼ਾਨ ਲਾਵਾਂਗੇ। ਇਸ ਤਰ੍ਹਾਂ ਇਹਨੂੰ ਨਿਸ਼ਾਨ ਨੂੰ ਸਿੱਧਾ ਕਰ ਲੈਣਾ। ਉਸ ਤੋਂ ਬਾਅਦ ਆਪਾਂ ਇਹਦੀ ਕਟਿੰਗ ਕਰ ਲਾਂਗੇ, ਕਿਉਂਕਿ ਜਿਹੜੀ ਆਪਾਂ ਨੇ ਕਾਟ ਪਾਉਣੀ ਆ ਆਪਾਂ ਦੋਨੇ ਬਾਹਾਂ ਦੀ ਇਕੱਠੀ ਪਾਵਾਂਗੇ। ਪਹਿਲਾਂ ਆਪਾਂ ਇਸ ਤਰ੍ਹਾਂ ਕੱਲੀਆਂ ਬਾਹਾਂ ਨੇ ਜਿਹੜੀਆਂ ਉਹ ਕੱਪੜਾ ਇਹਦਾ ਲਾਹ ਕੇ ਰੱਖ ਲੈਂਦੇ ਹਾਂ ਅਲੱਗ। ਸੋ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਦੇਖੋ, ਇਸ ਤਰ੍ਹਾਂ ਆਪਾਂ ਨੇ ਪਹਿਲਾਂ ਇਹਨੂੰ ਬਿਲਕੁਲ ਇੱਕੋ ਜਿਹੀ ਲਾਹ ਲੈਣਾ।
ਇਸ ਤਰ੍ਹਾਂ ਹਲਕੀ ਜਿਹੀ ਆਪਣੀ ਰੇਵ 'ਚ ਕਟਿੰਗ ਹੁੰਦੀ ਹੁੰਦੀ ਹੈ ਬਾਂਹ ਦੀ। ਹੁਣ ਦੇਖੋ, ਆਪਾਂ ਨੇ ਜਿਹੜੀ ਇੱਕ ਬਾਂਹ ਪਹਿਲਾਂ ਕਿਉਂ ਲਾਹੀ ਹੈ, ਹੁਣ ਦੂਜੀ ਸਾਈਡ ਤੋਂ ਆਪਾਂ ਇਹਨੂੰ ਜਦੋਂ ਇਸ ਤਰ੍ਹਾਂ ਫੋਲਡ ਕਰਾਂਗੇ ਤਾਂ ਆਪਣਾ ਇੱਥੋਂ ਕੱਪੜੇ ਦੀ ਚੌੜਾਈ ਹੈ ਜਿਹੜੀ ਪੂਰੀ ਆ ਜੂਗੀ। ਇੱਧਰਲੀ ਸਾਈਡ ਤੋਂ ਦੇਖੋ, ਆਪਣਾ ਇੱਧਰੋਂ ਚੌੜਾ ਰਹਿ ਗਿਆ ਕੱਪੜਾ ਤੇ ਇੱਧਰੋਂ ਚੌੜਾਈ ਘੱਟ ਗਈ। ਇਸ ਕਰਕੇ ਆਪਾਂ ਇੱਧਰੋਂ ਇਹਦੀ ਬੈਕ ਸਾਈਡ ਲਵਾਂਗੇ, ਮੋਢੇ ਵਾਲੀ ਸਾਈਡ, ਤੇ ਉੱਧਰੋਂ ਆਪਾਂ ਬਾਂਹ ਦੀ ਫਰੰਟ ਸਾਈਡ ਲਵਾਂਗੇ ਇੱਥੋਂ। ਇਹ ਫਿਰ ਆਪਣੀ ਪ੍ਰੋਪਰ ਜਿਹੜੀ ਬਾਹਾਂ ਨੇ ਦੋਨੇ ਇੱਕੋ ਜਿਹੀਆਂ ਕਟਿੰਗ ਹੋ ਜਾਣਗੀਆਂ। ਜੇ ਆਪਾਂ ਇਕੱਠੀਆਂ ਕਟਿੰਗ ਕਰਦੇ ਹਾਂ, ਫਿਰ ਆਪਣਾ ਕੱਪੜਾ ਜਿਹੜਾ ਘੱਟ ਜਾਂਦਾ, ਜਦੋਂ ਆਪਾਂ ਇਹਨੂੰ ਟੇਢਾ ਫੋਲਡ ਕਰਦੇ ਹਾਂ ਤਾਂ ਕਰਕੇ ਕੱਪੜਾ ਘੱਟ ਜਾਂਦਾ। ਹੁਣ ਜਿੱਥੋਂ ਆਪਣੀ ਇਹ ਬਾਂਹ ਸਹੀ ਆ ਰਹੀ ਹੋਣੀ, ਉਹਦੇ ਨਾਲ ਮਿਣ ਕੇ ਆਪਾਂ ਉੱਥੋਂ ਹੀ ਰੱਖ ਲੈਣਾ ਇਹਨੂੰ। ਦੇਖੋ, ਜਿੱਥੋਂ ਸਹੀ ਆ ਰਿਹਾ ਕੱਪੜਾ, ਆਪਾਂ ਉੱਥੇ ਤੱਕ ਇਹਨੂੰ ਇਸ ਤਰ੍ਹਾਂ ਵਿਛਾ ਕੇ ਇਹਦੇ ਨਾਲ ਨਾਲ ਦੂਜੀ ਬਾਂਹ ਦੀ ਵੀ ਕਟਿੰਗ ਕਰ ਲਾਂਗੇ। ਇੱਧਰੋਂ ਵੀ ਇਹਨੂੰ ਆਪਾਂ ਕੱਟ ਦਾਂਗੇ ਵਾਧੂ ਕੱਪੜੇ ਨੂੰ। ਸੋ ਇਹ ਜਿਹੜੀ ਆਪਾਂ ਸ਼ਰਟ ਦੇ ਜਾਂ ਫਿਰ ਕੁੜਤੇ ਦੇ ਆਪਾਂ ਇਹ ਕਫ ਵਾਲੀ ਬਾਂਹ ਬਣਾਉਂਦੇ ਆ, ਇਹ ਥੋੜ੍ਹੀ ਜਿਹੀ ਟੇਢੀ ਕੱਟੀ ਜਾਂਦੀ ਹੁੰਦੀ ਆ। ਦੇਖੋ, ਹੁਣ ਇਹ ਆਪਾਂ ਦੋਨੋਂ ਬਾਹਾਂ ਨੂੰ ਅਲੱਗ-ਅਲੱਗ ਕਰਕੇ ਹੁਣ ਆਪਾਂ ਇਹਨਾਂ ਦਾ ਦੇਖ ਕੇ ਦੇਖੋ, ਇਹ ਮੈਂ ਜਿਹੜੀ ਬਾਂਹ ਇੱਕ ਥੱਲੇ ਵਿਛਾਈ ਆ, ਇਹਦਾ ਆਪਾਂ ਸਿੱਧਾ ਪਾਸਾ ਉੱਪਰ ਰੱਖਿਆ, ਇਹਦਾ ਆਪਾਂ ਨੇ ਪੁੱਠਾ ਪਾਸਾ ਉੱਪਰ ਰੱਖਿਆ। ਜਾਣੀ ਕਿ ਦੋਨੇ ਬਾਹਾਂ ਦੇ ਜਿਹੜੇ ਸਿੱਧੇ ਪਾਸੇ ਨੇ ਉਹ ਅੰਦਰਲੀ ਸਾਈਡ ਆ ਗਏ ਆਪਣੇ, ਤੇ ਪੁੱਠੀ ਸਾਈਡ ਦੋਨੇ ਬਾਹਾਂ ਦੀ ਬਾਹਰਲੀ ਸਾਈਡ ਹੋ ਗਈ। ਉਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਦੋਨਾਂ ਨੂੰ ਸੈੱਟ ਕਰਕੇ ਫੇਰ ਆਪਾਂ ਫੋਲਡ ਕਰ ਲਾਂਗੇ ਦੁਬਾਰਾ। ਤੇ ਹੁਣ ਇੱਥੋਂ ਆਪਾਂ ਇਹਦੇ 'ਚ ਕਾਟ ਪਾਵਾਂਗੇ ਮੋਢੇ ਦੀ ਢਾਈ ਇੰਚ ਤੇ। ਇਹ ਆਪਾਂ ਦੋਨੇ ਬਾਹਾਂ 'ਚ ਇਕੱਠੀ ਕਾਟ ਪਾ ਰਹੇ ਹਾਂ। ਇੱਥੇ ਤੱਕ ਆਪਾਂ ਇਹ ਕਾਟ ਨੂੰ ਕੰਪਲੀਟ ਕਰ ਦਾਂਗੇ। ਉਸ ਤੋਂ ਬਾਅਦ ਇਹਦੀ ਇੱਕ ਸਾਈਡ ਤੇ ਆਪਾਂ ਥੋੜ੍ਹੀ ਜਿਹੀ ਫਰੰਟ ਵਾਲੀ ਕਾਟ ਵੀ ਪਾਵਾਂਗੇ। ਇਹ ਉੱਪਰੋਂ ਦੋ ਪੱਲੇ ਆਪਾਂ ਨੇ ਚੱਕ ਲਏ ਨੇ ਤੇ ਆਪਾਂ ਦੋ ਪੀਸ ਦੋ ਪੀਸਾਂ 'ਚ ਫਰੰਟ ਦੀ ਕਾਟ ਪਾ ਦੇਣੀ ਆ। ਦੇਖੋ, ਉਸ ਤੋਂ ਬਾਅਦ ਜਿਹੜਾ ਇਹਦਾ ਮੇਨ ਪੁਆਇੰਟ ਆਉਂਦਾ ਗਾ, ਉਹਦੇ ਲਈ ਆਪਾਂ ਇਹਨੂੰ ਦੇਖੋ ਇਸ ਤਰ੍ਹਾਂ ਕਰਕੇ ਦੂਜੀ ਸਾਈਡ ਪਲਟ ਲਾਂਗੇ ਕੱਪੜੇ ਨੂੰ। ਤੇ ਹੁਣ ਇੱਥੋਂ ਆਪਾਂ ਇਹਨੂੰ ਅੱਧ ਚੋਂ ਫੋਲਡ ਕਰ ਲੈਣਾ, ਇਸ ਤਰ੍ਹਾਂ ਮਿਲਾ ਕੇ ਅੱਧ ਚੋਂ ਫੋਲਡ ਕਰ ਲੈਣਾ ਆਪਾਂ ਨੇ।
ਕਿਉਂਕਿ ਇਹ ਵਾਲੀ ਕਾਟ ਪਾਉਣ ਵੇਲੇ ਬਹੁਤ ਜ਼ਿਆਦਾ ਉਲਝਣ ਹੁੰਦੀ ਆ ਵੀ ਇਹ ਕਿੱਥੇ ਪਾਉਣੀ ਹੈ, ਕਿਵੇਂ ਪਾਉਣੀ ਹੈ। ਇਹ ਵਾਲੀ ਜਿਹੜੀਆਂ ਆਪਣੀ ਪੱਟੀਆਂ ਲੱਗਦੀਆਂ ਹੁੰਦੀਆਂ ਨੇ ਕਫ ਨੂੰ, ਉਹ ਵਾਲੀ ਕਾਟ ਹੈ ਇਹ। ਇਹ ਆਪਣੀ ਪਿਛਲੇ ਪਾਸੇ ਪੈਂਦੀ ਹੁੰਦੀ ਆ ਬਾਂਹ ਦੇ, ਜੜਨ ਵੇਲੇ ਇਹ ਬੈਕ ਸਾਈਡ ਤੇ ਜਾਂਦੀ ਆ। ਸੋ ਇਸ ਕਰਕੇ ਇੱਥੇ ਆਪਾਂ ਇਹਨੂੰ ਦੇਖੋ ਵਿਚਾਲੇ ਨਿਸ਼ਾਨ ਲਾ ਲਿਆ। ਹੁਣ ਆਪਾਂ ਇੱਥੇ ਪੰਜ ਇੰਚ ਤੇ ਇਹਦੀ ਕਾਟ ਪਾਵਾਂਗੇ। ਇਹ ਵੱਧ ਘੱਟ ਪੈ ਜਾਂਦੀ ਹੁੰਦੀ ਹੈ, ਛੇ ਤੱਕ ਪਈ ਪੈ ਜਾਂਦੀ ਹੈਗੀ। ਆਪਦੇ ਹਿਸਾਬ ਨਾਲ ਆਪਾਂ ਇਹਨੂੰ ਘੱਟ ਵੱਧ ਪਾ ਸਕਦੇ ਹਾਂ, ਕਿਉਂਕਿ ਸ਼ਰਟਾਂ ਦੇ ਥੋੜ੍ਹੀ ਜਿਹੀ ਵੱਧ ਪੈ ਜਾਂਦੇ, ਉਹਨਾਂ 'ਚ ਸੈਂਟਰ 'ਚ ਇੱਕ ਬਟਨ ਲੱਗ ਜਾਂਦਾ। ਪਰ ਇੱਥੇ ਆਪਾਂ ਪੰਜ ਕੁ ਇੰਚ 'ਤੇ ਹੀ ਪਾਈ ਹੈ ਇਹ ਕਾਟ, ਕਿਉਂਕਿ ਇਹ 'ਚ ਆਪਾਂ ਇੱਕੋ ਹੀ ਬਸ ਜਿਹੜਾ ਕਫ 'ਤੇ ਬਟਨ ਲੱਗੂਗਾ ਉਹੀ ਰੱਖਣਾ। ਸੋ ਦੇਖੋ, ਇਹ ਆਪਣੀ ਪਿਛਲੇ ਪੱਲੇ ਦੀ ਕਾਟ ਪੈ ਗਈ। ਸੋ ਵੀਡੀਓ ਦੇਖਣ ਲਈ ਧੰਨਵਾਦ ਜੀ।